ਕੀ ਹਾਲ ਆ ਫਰੈਂਡਾ, ਕਾਇਮ ਹੋ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ ਤੇ ਰੱਬ ਸਭ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਧਿਆਨ ਨਾਲ ਚਲਾਇਓ ਪਟਾਕੇ ਵਗੈਰਾ, ਕਿਉਂਕਿ ਮੇਰੇ ਇਹ ਇੱਕ ਵਾਰੀ ਹੱਥ 'ਚ ਪਟਾਕਾ ਚੱਲਿਆ ਹੋਇਆ, ਬਹੁਤ ਦੁਖੀ ਕਰਦਾ ਹੈ। ਪਰ ਹੁਣ ਚਾਅ ਨਹੀਂ ਹੈਗਾ ਇੰਨਾ, ਤੇ ਜਦੋਂ ਚਾਅ ਹੁੰਦਾ ਸੀ ਉਦੋਂ ਪਟਾਕੇ ਨਹੀਂ ਹੁੰਦੇ ਸੀ। ਹੁਣ ਪਟਾਕੇ ਵੀ ਹੈਗੇ ਆ ਤੇ ਪੈਸੇ ਵੀ ਹੈਗੇ ਆ, ਪਰ ਹੁਣ ਚਾਅ ਨਹੀਂ। ਤੇ ਬਾਕੀ ਦੀਵਾਲੀ ਤੇ ਸਾਰਿਆਂ ਨੇ ਮੈਨੂੰ ਕਮੈਂਟਾਂ ਦੇ ਵਿੱਚ ਹੈਪੀ ਦੀਵਾਲੀ ਸਾਰਿਆਂ ਨੇ ਕਹਿਣਾ, ਠੀਕ ਹੈ? ਤੇ ਵੀਡੀਓ ਤੇ ਵੱਧ ਤੋਂ ਵੱਧ ਲਾਈਕ ਕਰ ਦਿਓ, ਦੀਵਾਲੀ ਦਾ ਗਿਫਟ ਦੇ ਦਿਓ ਤੇ ਕਮੈਂਟ ਕਰ ਦਿਓ। ਬਾਕੀ ਸਾਰਿਆਂ ਨੂੰ <laughs> ਲਵ you ਹੈ। ਚਲੋ ਹੁਣ ਆਪਦੇ ਆਪਦੇ ਪਲਾਂਟ 'ਚ ਬਹਿ ਕੇ ਵੀਡੀਓ ਦੇਖੋ।
ਬੱਲੇ ਵੀ ਹੁਣ ਜਾਗੋ ਆਈ ਆ, ਕਿੰਨਵੀਂ ਜਾਗੋ, ਨੌਵੀਂ ਦਸਵੀਂ ਜਾਗੋ ਆਈ ਆ, ਨੌਵੀਂ ਦਸਵੀਂ ਜਾਗੋ ਆਈ ਆ, ਜਾਗੋ ਆਈ ਆ। ਦੇਖੋ, ਨਾਲੇ ਵਿਆਹ ਤੇ ਬੁਲਾਇਆ ਨਹੀਂ, ਫਿਰ ਵੀ ਇੰਨਾ ਚਾਅ ਨਾ ਤੁਹਾਡੇ ਭਰਾ ਨੂੰ, ਇੰਨਾ ਚਾਅ ਨਾ। ਮੈਨੂੰ ਤਾਂ ਚਾਅ ਲਵ ਗਿੱਲ ਰੋਈ ਜਾਂਦਾ ਪਰਸੋਂ ਦਾ, ਕਹਿੰਦਾ ਦੀਵਾਲੀ ਤੇ ਆਹ ਕੀ ਦਿਖਾਤਾ, ਇੱਕ ਮੁੰਡੇ ਦਾ ਹੋਰ ਪਟਾਕਾ ਪਾਤਾ। ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਨਵੀਂ ਵੀਡੀਓ ਦੇ ਨਾਲ। ਦੋਸਤੋ, ਲਓ ਵੀ ਅੱਜ ਤੁਹਾਨੂੰ ਇਦਾਂ ਦੀਆਂ ਗੱਲਾਂ ਦੱਸਣੀਆਂ ਨੇ ਜਿਹੜੀਆਂ ਆਪਣੇ ਕੋਲੇ ਤਾਜ਼ੀਆਂ ਤਾਜ਼ੀਆਂ ਆਈਆਂ ਨੇ, ਠੀਕ ਹੈ। ਇਨਫੋਰਮੇਸ਼ਨ ਆਪਣੇ ਕੋਲੇ ਆਉਂਦੀ ਰਹਿੰਦੀ ਹੈ ਤੇ ਅੱਜ ਆਪਣੇ ਕੋਲ ਫੇਰ ਆਈ ਹੈ। ਤੁਹਾਨੂੰ ਦੱਸਾਂਗੇ ਮਹਿਕ ਦੀ ਸਕੂਲ ਲਾਈਫ ਤੋਂ ਲਾ ਕੇ ਮੁੰਡੇ ਨਾਲ ਭੱਜਣ ਤੱਕ ਦੇ ਸਾਰੇ ਤੌਰ ਤਰੀਕੇ, ਵੀ ਇਹ ਕਿੱਦਾਂ ਐਤਕੀ ਹਰਮਨ ਨੂੰ ਭਜਾ ਕੇ ਲੈ ਕੇ ਆਈ ਤੇ ਕਿੱਦਾਂ ਇਹਨੇ ਕੀ ਕੀਤਾ, ਵੀ ਕੀ ਚੱਕਰ ਹੋਇਆ। ਆਖਰਕਾਰ ਆਪਣੇ ਕੋਲੇ ਸਾਰੀ ਇਨਫੋਰਮੇਸ਼ਨ ਪਹੁੰਚ ਚੁੱਕੀ ਹੈ। ਬੰਦੇ ਆਪਣੇ ਸੱਦੇ ਹੋਏ ਨੇ, ਠੀਕ ਹੈ। ਸਰਕਾਰ ਕੇ ਅੰਡਰ ਵੀ ਆਪਣਾ ਬੰਦਾ ਹੈ, ਠੀਕ ਹੈ। ਕਾਨੂੰਨ ਦੇ ਹੱਥ ਲੰਬੇ ਨੇ, ਸਾਡੇ ਹੱਥ ਬਹੁਤ ਚੌੜੇ ਨੇ, ਚੌੜੇ ਨੇ ਤੇ ਸਾਰੇ ਕਿਤੇ ਜਿਹੜੇ ਪਹੁੰਚ ਜਾਂਦੇ ਨੇ। ਤੇ ਆਜੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਬਣੇ ਰਹੋ ਵੀਡੀਓ ਦੇ ਨਾਲ। ਨੱਚਦੇ ਟੱਪਦੇ ਗਲੀਆਂ ਨੂੰ ਰਸਨਾਉਂਦੀ ਬਈ ਹੁਣ ਜਾਗੋ ਆਈ ਹੈ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਮਹਿਕਪ੍ਰੀਤ ਆ, ਉਹ ਫਿਰ ਤੋਂ ਇੱਕ ਵਾਰੀ ਮੁੰਡੇ ਨਾਲ ਭੱਜ ਚੁੱਕੀ ਹੈ ਤੇ ਮੁੰਡੇ ਦਾ ਨਾਂ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਇਸ ਵਾਰ ਕਿਸ ਨਾਲ ਗਈ ਹੈ। ਉਹ ਹਰਮਨ ਨੂੰ ਲੈ ਕੇ ਗਈ ਹੈ ਇਸ ਵਾਰੀ, ਠੀਕ ਹੈ। ਹਰਮਨ ਨੂੰ ਲੈ ਗਈ ਹੈ ਤੇ ਜਦੋਂ ਆਪਾਂ ਉਹ 'ਤੇ ਕੱਲ੍ਹ ਵੀਡੀਓ ਪਾਈ ਤਾਂ ਵਿੱਚ ਮੈਨੂੰ ਇੱਕ ਕੁੜੀ ਦੇ ਕਮੈਂਟ ਆਏ, ਮੇਰੀ ਭੈਣ ਦੇ ਕਮੈਂਟ ਆਏ ਵੀ ਤੁਸੀਂ ਕੀ ਲੈਣਾ, ਉਹਦੀ ਪਰਸਨਲ ਲਾਈਫ ਆ, ਤੁਸੀਂ ਉਹਦੀ ਕੀ ਲਾਈਫ ਤੋਂ ਕੀ ਲੈਣਾ, ਉਹ ਜੋ ਮਰਜ਼ੀ ਕਰੇ, ਠੀਕ ਹੈ, ਹਨਾ, ਜੇ ਉਹ ਨਹੀਂ ਹਟ ਰਹੀ, ਤੁਸੀਂ ਤਾਂ ਹਟ ਜਾਓ। ਫਿਰ ਭੈਣੇ ਮੈਨੂੰ ਐਂ ਦੱਸ ਵੀ ਜੇ ਪਰਸਨਲ ਲਾਈਫ ਆ ਤਾਂ YouTube ਤੇ ਵਲੌਗ ਪਾ ਕੇ ਉਹ ਪਰਸਨਲ ਲਾਈਫ ਰਹਿ ਗਈ?
YouTube ਤੇ ਬਲੌਗ ਪਾ ਕੇ ਜਦੋਂ ਉਹ ਐਂ ਦੱਸਦੀ ਹੈ ਵੀ ਮੇਰਾ ਬ੍ਰੇਕਅਪ ਕੈਸੇ ਹੁਆ, ਮੈਨੇ ਮੂਵ ਔਨ ਕੈਸੇ ਕੀਆ, ਲੁੱਚੇ ਜਿਹੇ ਆਪਾਂ ਵਾਲੇ ਨੂੰ ਬਾਬੀ ਕੋ ਕੈਸੇ ਪਕੜਾ, ਉਹ ਕੰਮ ਹੋਇਆ ਪਿਆ ਉਵੇਂ। ਤਾਂ ਉਹ ਪਰਸਨਲ ਲਾਈਫ ਕਿੱਥੋਂ ਰਹਿ ਗਈ? ਕਿਸੇ ਮੁੰਡੇ ਤੋਂ 2-2.5 ਲੱਖ ਖਾ ਗਈ, ਠੀਕ ਆ, ਉਹ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ, ਕਿਸੇ ਸੰਸਥਾ ਦੇ ਮੂੰਹ 'ਚ ਪੈ ਗਿਆ, ਬਹੁਤ ਵਧੀਆ ਗੱਲ ਹੋ ਗਈ ਭੈਣੇ, ਬਹੁਤ ਵਧੀਆ, ਠੀਕ ਹੈ, ਇਹ ਚੰਗੀ ਗੱਲ ਹੈ। ਫਿਰ ਤਾਂ ਇਹਦਾ ਪੁਲਿਸ ਵਾਲੇ ਵੀ ਕਹਿ ਦੇਣ ਇੱਕ ਚੋਰ ਨੇ 10 ਵਾਰੀ ਚੋਰੀ ਕਰ ਲਈ, ਠੀਕ ਹੈ, ਤੇ ਪੁਲਿਸ ਵਾਲਿਆਂ ਨੂੰ ਕੋਈ ਕਹਿ ਦੇ ਜੇ ਉਹ ਨਹੀਂ ਹਟਦਾ ਤੁਸੀਂ ਤਾਂ ਹਟ ਜਾਓ, ਤੁਸੀਂ ਤਾਂ ਹਟ ਜਾਓ, ਜੇ ਉਹ ਨਹੀਂ ਹਟਦਾ। ਪੁਲਿਸ ਵਾਲੇ ਕਹਿਣ ਸਾਡੇ ਯਾਰ ਇਹ ਤਾਂ ਚੋਰ ਆ, ਹੁਣ ਹਟਦਾ ਹੀ ਨਹੀਂ, ਫਿਰ ਤਾਂ ਪੁਲਿਸ ਵਾਲੇ ਵੀ ਕਹਿਣਗੇ। ਹੁਣ ਪੁਲਿਸ ਵਾਲੇ ਇੰਨਾ ਉਹਨਾਂ ਨੂੰ ਫੜਦੇ ਨੇ ਜਿਹੜਾ ਚਿੱਟਾ ਵਗੈਰਾ ਵੇਚਦੇ ਨੇ, ਉਹ ਵਾਰੀ ਵਾਰੀ ਨਿਕਲੇ ਆਉਂਦੇ ਨੇ, ਫੇਰ ਫੜ ਲੈਂਦੇ, ਨਿਕਲ ਆਉਂਦੇ। ਜੇ ਉਹਨਾਂ ਨੂੰ ਕੋਈ ਕਹਿ ਦੇ ਜੇ ਉਹ ਨਹੀਂ ਹਟਦਾ ਤੁਸੀਂ ਤਾਂ ਹਟ ਜਾਓ ਬੇਸ਼ਰਮੋ, ਤੁਹਾਨੂੰ ਨਹੀਂ ਪਤਾ ਲੱਗਦਾ। ਕਿਸੇ ਦੇ ਪੈਸੇ ਖਾ ਗਈ, ਕਿਸੇ ਦਾ ਘਰ ਉਜਾੜਤਾ, ਠੀਕ ਹੈ। ਹੁਣ ਇਹ ਜਿਹੜੇ ਮੁੰਡੇ ਨੂੰ ਲੈ ਕੇ ਆਈ ਆ ਉਹਦੇ ਮਾਂ-ਬਾਪ ਪਤਾ ਕਿੰਨੇ ਤੰਗ ਨੇ? ਮਾਂ-ਬਾਪ ਕੀ, ਇਹ ਤੋਂ ਸਾਰੇ ਲੋਕ ਹੀ ਤੰਗ ਨੇ। ਇਹ ਸਕੂਲ ਦੇ ਵਿੱਚ ਵੀ ਇਹਦਾ ਇਹੋ ਜਿਹਾ ਕਰੈਕਟਰ ਸੀ ਵੀ ਸਾਰੇ ਡਰਦੇ ਸੀ ਇਹ ਤੋਂ, ਠੀਕ ਹੈ। ਇਸ ਕਰਕੇ ਭੈਣੇ ਪਰਸਨਲ ਲਾਈਫ ਉਹ ਹੁੰਦੀ ਹੈ ਜਦੋਂ ਅਕਾਊਂਟ ਪ੍ਰਾਈਵੇਟ ਹੋਵੇ, ਠੀਕ ਹੈ। ਪਰਸਨਲ ਲਾਈਫ ਇਹ ਹੁੰਦੀ ਹੈ ਵੀ ਕਿਸੇ ਪੁਰਾਣੇ ਟਾਈਮਾਂ 'ਚ ਕਿਸੇ ਘਰੇ ਲੜਾਈ ਹੁੰਦੀ ਤਾਂ ਗਵਾਂਢੀਆਂ ਨੂੰ ਵੀ ਨਹੀਂ ਪਤਾ ਲੱਗਦਾ। ਹੁਣ ਵੀ ਵਿੱਚ ਇਹੋ ਜਿਹੇ ਘਰ ਨੇ, ਜੇ ਘਰੇ ਲੜਾਈ ਹੋ ਜੇ ਤਾਂ ਗਵਾਂਢ 'ਚ ਵੀ ਨਹੀਂ ਪਤਾ ਲੱਗਦਾ ਵੀ ਕਿਸੇ ਦੇ ਘਰੇ ਲੜਾਈ ਹੋਈ ਹੈ। ਇਸ ਕਰਕੇ ਇਹਨੂੰ ਆਪਾਂ ਪਰਸਨਲ ਲਾਈਫ ਨਾ ਕਹੀਏ ਭੈਣੇ। ਜਿਹੜੇ ਚੀਜ਼ਾਂ ਤੁਸੀਂ ਸੋਚਦੇ ਹੋ ਉਸ ਤੋਂ ਇਹ ਬਹੁਤ ਉੱਪਰ ਹੈ, ਠੀਕ ਹੈ। ਕੁਝ ਚੀਜ਼ਾਂ ਨੇ ਜਿਹੜੀਆਂ ਅਸੀਂ ਸ਼ੋਅ ਵੀ ਨਹੀਂ ਕਰ ਸਕਦੇ, ਠੀਕ ਹੈ। ਬਾਕੀ ਤੁਸੀਂ ਦੱਸੋ ਭਾਈ ਵੀ ਆਪਾਂ ਇਹ 'ਤੇ ਵੀਡੀਓ ਪਾਈਏ ਜਾਂ ਨਾ ਪਾਈਏ, ਕਿਉਂਕਿ ਮੈਨੂੰ ਕਹਿ ਰਿਹਾ ਵੀ ਤੂੰ ਨਾ ਪਾ ਨਾ ਪਾ, ਤੁਸੀਂ ਆਪ ਦੱਸ ਦਿਓ ਭਾਈ, ਫਿਰ ਰਹਿਣ ਦਿੰਦੇ ਹਾਂ ਜਦੋਂ ਤੁਸੀਂ ਕਹਿੰਦੇ ਹੋ ਵੀ ਭਾਈ ਉਹਦੀ ਪਰਸਨਲ ਲਾਈਫ ਹੈ। ਤੇ ਆ ਜਾਓ ਹੁਣ ਮੈਂ ਤੁਹਾਨੂੰ ਇਹਦੇ ਦੱਸਦਾ ਸਾਰੇ ਕਾਂਡ ਵੀ ਇਹਨੇ ਕਿੱਦਾਂ ਕੀ ਕਰਿਆ ਤੇ ਕਿੱਦਾਂ ਵਿਉਂਤ ਬਣਾ ਕੇ ਹਰਮਨ ਨੂੰ ਇਹ ਘਰੋਂ ਲੈ ਕੇ ਆਈ। ਇਹਦੀ ਆਪਾਂ ਨੂੰ ਸਾਰੀ ਜਾਣਕਾਰੀ ਮਿਲੀ ਹੈ, ਤੁਹਾਨੂੰ ਮੈਂ ਦੱਸਦਾ ਵੀ ਇਹ ਸਕੂਲ 'ਚ ਪੜ੍ਹੀ ਹੈ, ਠੀਕ ਹੈ। ਸਾਰੇ ਟੀਚਰ ਵੀ ਕਹਿੰਦੇ ਸੀ ਵੀ ਇਹ ਕੁੜੀ ਬਹੁਤ ਤੇਜ਼ ਆ, ਵੀ ਸਕੂਲ ਦੇ ਵਿੱਚ ਇਹਦੀ ਇੱਕ ਨਿਸ਼ਾਨ ਨਾਂ ਦੇ ਮੁੰਡੇ ਨਾਲ ਗੱਲ ਸੀਗੀ। ਤੁਸੀਂ ਹਿਸਾਬ ਲਾ ਲਓ ਵੀ ਸਕੂਲ ਦੇ ਵਿੱਚ ਇੱਕ ਨਿਸ਼ਾਨ ਨਾਂ ਦੇ ਮੁੰਡੇ ਨਾਲ ਸੀ, ਵੀ ਸਾਰੇ ਟੀਚਰ ਕਹਿੰਦੇ ਸੀ ਵੀ ਇਹ ਕੁੜੀ ਤੋਂ ਦੂਰ ਰਹੋ, ਵੀ ਇਹਦਾ ਪਤਾ ਨਹੀਂ ਵੀ ਇਹ ਬਹੁਤ ਜ਼ਿਆਦਾ ਤੇਜ਼ ਆ। ਸਕੂਲ ਦੇ ਵਿੱਚ ਇਹਨੇ ਕੋਈ ਮੁੰਡਾ ਨਹੀਂ ਛੱਡਿਆ, ਕਹਿੰਦੇ ਵੀ ਜਿਹਦੇ ਨਾਲ ਇਹਦੀ ਗੱਲ ਨਾ ਹੋਵੇ ਮਹਿਕਪ੍ਰੀਤ ਦੀ। ਤੇ ਜਦੋਂ ਇਹਦੀ ਨਿਸ਼ਾਨ ਨਾਮ ਮੁੰਡੇ ਨਾਲ ਟੁੱਟੀ, ਤੁਹਾਨੂੰ ਮੈਂ ਦੱਸਦਾ ਅੱਜ ਪੂਰੀ ਤੁਹਾਨੂੰ ਡਾਕੂਮੈਂਟਰੀ ਸੁਣਾਉਣਾ ਵੀ ਜਦੋਂ ਇਹਦੀ ਨਿਸ਼ਾਨ ਨਾਮ ਦੇ ਮੁੰਡੇ ਨਾਲ ਟੁੱਟੀ ਤਾਂ ਇਹਨੂੰ ਹਰਮਨ ਘੂਸੇ ਨਾਲ ਪਿਆਰ ਹੋ ਗਿਆ। ਹਰਮਨ ਘੂਸੇ ਨੂੰ ਇਹਦੇ ਨਾਲ ਸੱਚਾ ਪਿਆਰ ਹੋ ਗਿਆ। ਦੇਖ ਲਓ ਤੁਸੀਂ, ਹਰਮਨ ਇਹੋ ਜਿਹਾ, ਚਲੋ ਉਹੋ ਜਿਹਾ ਟਾਈਮ ਹੀ ਇਹੋ ਜਿਹਾ ਹੁੰਦਾ ਵੀ ਪਿਆਰ ਸੱਚਾ ਹੋ ਗਿਆ। ਵੀ ਜਦੋਂ ਇਹ ਉੱਪਰਲੀ ਕਲਾਸ 'ਚ ਕਹਿੰਦਾ ਮਿਲਣ ਜਾਂਦੇ ਸੀ ਤਾਂ ਕਹਿੰਦਾ ਅਸੀਂ ਵੱਟੇ ਮਾਰਦੇ ਸੀ। ਇੱਥੋਂ ਤੱਕ ਸਕੂਲ ਦੇ ਪ੍ਰਿੰਸੀਪਲ ਨੇ ਵੀ ਮਹਿਕ ਨੂੰ ਪ੍ਰਪੋਜ਼ ਕੀਤਾ ਸੀ।
ਜਦੋਂ ਹੀ ਹਰਮਨ ਨੂੰ ਪਤਾ ਲੱਗਿਆ ਤੇ ਹਰਮਨ ਨੇ ਲੜਾਈ ਪਾ ਲਈ ਸੀ ਪ੍ਰਿੰਸੀਪਲ ਨਾਲ। ਤੁਸੀਂ ਆਪ ਦੇਖ ਲਓ ਵੀ ਇਹਨੂੰ ਸਕੂਲ ਦੇ ਪ੍ਰਿੰਸੀਪਲ ਨੇ ਵੀ ਪ੍ਰਪੋਜ਼ ਕਰਤਾ ਸੀ, ਤੇ ਜਦੋਂ ਇਹ ਗੱਲ ਹਰਮਨ ਨੂੰ ਪਤਾ ਲੱਗੀ ਤਾਂ ਹਰਮਨ ਨੇ ਪ੍ਰਿੰਸੀਪਲ ਨਾਲ ਲੜਾਈ ਕਰ ਲਈ ਸੀ। ਠੀਕ ਆ, ਇਹ ਕੋਈ ਉਹ ਨਹੀਂ ਹੈਗੀਆਂ, ਕੱਚੀਆਂ ਗੱਲਾਂ ਨਹੀਂ ਹੈਗੀਆਂ ਵੀ ਕੋਈ ਫੇਕ ਨੇ। ਇਹ ਬੰਦੇ ਨੇ ਭੇਜੀਆਂ ਨੇ ਮੈਨੂੰ, ਇਹ ਬੰਦਾ ਵੀ ਉੱਥੇ ਹੀ ਸੀ। ਠੀਕ ਆ, ਸਮਝ ਲੱਗ ਗਿਆ ਤੁਹਾਨੂੰ? ਇਹ ਬੰਦਾ ਆਪਾਂ ਨੂੰ ਭੇਜ ਰਿਹਾ ਹੁਣ ਸਾਰਾ ਕੁਝ। ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ, ਹਜੇ ਤਾਂ ਬਹੁਤ ਕੁਝ ਹੈ, ਇਹ ਤਾਂ ਬਹੁਤ ਪਹੁੰਚੀ ਹੋਈ ਚੀਜ਼ ਹੈ। ਐਤਕੀ ਵੀ ਹਰਮਨ ਨੂੰ ਪੂਰੇ ਜਾਲ 'ਚ ਫਸਾ ਕੇ ਲੈ ਕੇ ਆਈ ਹੈ। ਠੀਕ ਹੈ, ਜਦੋਂ ਇਹਨੇ ਭੱਜਣਾ ਸੀ, 3 ਐਤਵਾਰ ਪਹਿਲਾਂ ਮਹਿਕ ਘਰੇ ਆਈ ਆ ਇਹਦੇ, ਹਰਮਨ ਦੇ। ਠੀਕ ਆ, ਹਰਮਨ ਇਕੱਲਾ ਸੀ ਘਰੇ, ਤੁਹਾਨੂੰ ਮੈਂ ਦੱਸਦਾ, ਹਰਮਨ ਇਕੱਲਾ ਸੀ, ਮਾਂ ਤੇ ਨਿੱਕਾ ਭਰਾ ਇਹਦੇ ਬਿਆਸ ਗਏ ਹੋਏ ਸੀ ਸਤਸੰਗ ਤੇ। ਹਰਮਨ ਦੇ ਮਾਂ ਤੇ ਉਹਦਾ ਛੋਟਾ ਭਰਾ ਬਿਆਸ ਗਏ ਹੋਏ ਸੀਗੇ ਸਤਸੰਗ ਤੇ, ਤੇ ਮਹਿਕ ਮਗਰੋਂ ਮਿਲਣ ਆਉਂਦੀ ਸੀ ਤੇ ਇਹ ਦੋਨੇ ਜਾਣੇ ਮਿਲ ਕੇ ਵੈਬ ਸੀਰੀਜ਼ ਬਣਾਉਂਦੇ ਸੀ। ਠੀਕ ਆ, ਮਹਿਕ ਨੇ ਹਰਮਨ ਕੋ ਕੈਸੇ ਪਕੜਾ ਔਰ ਕੈਸੇ ਪਕੜ ਕਰ ਕੈਸੇ ਜੱਫਾ ਲਗਾਇਆ। ਤੁਹਾਡੀ ਭੈਣ, ਤੂੰ ਕਾਹਤੋਂ ਪਲਟੀ ਜਾਂਦਾ? ਔਰ ਕੈਸੇ ਜੱਫਾ ਲਗਾਇਆ। ਠੀਕ ਹੈ, ਮੰਮੀ ਬਿਆਸ ਗਈ ਸੀ ਤੇ ਨਾਲੇ ਉਹਦਾ ਛੋਟਾ ਭਰਾ ਗਿਆ ਸੀ। ਇਹ ਪਿੱਛੋਂ ਕਰ ਰਹੇ ਸੀ web series launch, hate story 3 ਬਣਾਈ, ਉੱਥੋਂ ਇਹਨਾਂ ਨੇ ਮੀਟਿੰਗ ਕਰੀ। ਠੀਕ ਹੈ, ਤੇ ਅਚਾਨਕ ਹਰਮਨ ਦੀ ਮੰਮੀ ਆ ਗਈ ਉੱਤੋਂ ਦੀ। ਲੈ ਸੁਣ ਲਓ ਗੱਲ ਹੁਣ, ਹਰਮਨ ਦੀ ਮੰਮੀ ਆ ਗਈ ਸੀ ਉੱਤੋਂ ਦੀ, ਇਹ ਚੱਕਰ ਹੋਇਆ। ਤੇ ਉਸ ਤੋਂ ਬਾਅਦ ਮੰਮੀ ਆ ਗਈ ਉੱਤੋਂ ਦੀ, ਇਹ ਚੱਕਰ ਹੋਇਆ ਵੀ ਤੁਸੀਂ ਹਿਸਾਬ ਲਾ ਲਓ ਵੀ ਇਹ ਸਿੱਧਾ ਹਰਮਨ ਦੇ ਘਰੇ ਵਗ ਜਾਂਦੀ ਸੀ। ਜਿਹੜਾ ਹਰਮਨ ਦਾ ਡੈਡੀ ਆ, ਠੀਕ ਹੈ, ਉਹ ਵਿਚਾਰਾ ਮਤਲਬ ਵੀ ਕਿਸੇ ਜੱਟਾਂ ਦੇ ਘਰੇ ਕੰਮ ਕਰਦਾ, ਉਹਨਾਂ ਨਾਲ ਰਲਿਆ ਹੋਇਆ, ਵੀ ਲੋਟ ਹੀ ਹੈ ਫੈਮਿਲੀ ਤੇ ਰਲਿਆ ਹੋਇਆ। ਤੇ ਮਾਂ ਇਹਦੀ ਬਹੁਤ ਭੋਲੀ ਆ ਵਿਚਾਰੇ ਦੀ। ਠੀਕ ਆ, ਮਾਂ ਪਿਓ ਅੱਕੇ ਪਏ ਨੇ ਵੀ ਮਹਿਕ ਤੋਂ ਤੰਗ ਆਏ ਪਏ ਨੇ। ਠੀਕ ਆ, ਹਰਮਨ ਦੇ ਮਾਂ ਪਿਓ, ਕਿਉਂਕਿ ਹਰਮਨ ਨੂੰ ਇਹ ਪਿੱਛੇ ਲਾ ਕੇ ਲੈ ਗਈ। ਤੁਹਾਨੂੰ ਦੱਸਦੇ ਹਾਂ ਵੀ ਹਰਮਨ ਨੇ ਸਾਨੂੰ ਕਹਿਤਾ ਸੀ ਵੀ ਮੈਂ ਇਹ ਤੋਂ ਹੁਣ ਖਹਿੜਾ ਛਡਾ ਲਿਆ, ਪਰ ਇਹ ਮਹਿਕ ਇਹਨੂੰ ਫੇਰ ਗੱਲਾਂ ਚ ਲਾ ਕੇ ਲੈ ਗਈ। ਠੀਕ ਆ, ਵੀ ਤੁਸੀਂ ਹਿਸਾਬ ਲਾ ਲਓ ਵੀ ਜਿਹਨੇ ਆਪਦੇ ਸਕੂਲ 'ਚ ਪ੍ਰਿੰਸੀਪਲ ਵੀ ਨਹੀਂ ਛੱਡਿਆ ਤੇ ਕੋਈ ਮੁੰਡਾ ਵੀ ਨਹੀਂ ਛੱਡਿਆ, ਵੀ ਉਹ ਕੁੜੀ ਕਿੱਦਾਂ ਦੀ ਹੋ ਸਕਦੀ ਹੈ, ਤੁਸੀਂ ਆਪ ਹਿਸਾਬ ਲਾ ਲਓ। ਠੀਕ ਹੈ, ਉੱਤੋਂ ਮਹਿਕ ਦੇ ਘਰਦਿਆਂ ਨੂੰ ਤਾਂ ਕਹਿਣੀ ਕੀ ਆ, ਉਹਨਾਂ ਨੂੰ ਤਾਂ ਪਤਾ ਵੀ ਪੈਸੇ ਬਣਦੇ ਨੇ ਘਰ ਦੇ। ਠੀਕ ਹੈ, ਜਦੋਂ ਘਰ ਦੇ ਇਹੋ ਜਿਹੇ ਹੋਣ ਤਾਂ ਕੁੜੀ ਨੂੰ ਕੀ ਕਹਿਣ। ਉੱਤੋਂ ਬੋਬੀ ਭਰਾ ਇਹਦਾ ਘੂਸਾ, ਘੂਸਿਆਂ ਦਾ ਘੂਸਾ, ਸਾਰਿਆਂ ਨਾਲੋਂ ਵੱਡਾ ਘੂਸਾ ਤੂੰ ਹੈ, ਤੇਰੀ ਗਲਤੀ ਹੈ, ਤੂੰ ਮੇਰਾ ਸਾਲਿਆ ਉਹਨੂੰ ਰੋਕ ਲੈ। ਠੀਕ ਹੈ, ਕੱਲ੍ਹ ਨੂੰ ਹੁਣ ਦੇਖੋ ਕੀ ਹੁੰਦਾ, ਕੱਲ੍ਹ ਨੂੰ ਕੀ ਹੋ ਗਿਆ, ਜਦੋਂ ਮਹਿਕ ਨੇ ਉਹਨੂੰ ਉੱਥੋਂ ਛੱਡਤਾ ਹਰਮਨ ਨੂੰ, ਤਾਂ ਉਹ ਕਿੱਥੋਂ ਦਾ ਰਹਿ ਜੂ, ਨਾ ਉਹ ਘਰੇ ਜਾਣ ਜੋਗਾ। ਇਹਦਾ ਤਾਂ ਕੀ ਹੈ, ਇਹ ਤਾਂ ਗਾਹਾਂ ਬੈੱਡ ਲਾ ਲੂਗੀ, ਵੈਬ ਸੀਰੀਜ਼ ਤਾਂ ਪਾਰਟ ਆਉਂਦੇ ਰਹਿਣਗੇ, ਤਾਂ ਤੁਹਾਨੂੰ ਦੱਸੀ ਜਾਂਦਾ, ਤਾਂ ਇਹਦਾ ਤਾਂ ਕੋਈ ਦੀਨਮਾਨ ਹੈ ਨਹੀਂਗਾ।
ਇਹਨਾਂ ਦੀ ਮੇਲੇ 'ਚ ਲੜਾਈ ਵੀ ਹੋਈ। ਹੁਣ ਕੱਲਾ ਸੀ ਤੇ ਮੂਹਰੋਂ ਬੌਬੀ ਪੰਜ ਸੱਤ ਜਾਣੇ ਲੈ ਕੇ ਆ ਗਿਆ। ਪੰਜ ਸੱਤ ਜਾਣੇ ਕਿਹੜੇ? ਮਹਿਕ ਦੇ ਪੁਰਾਣੇ ਆਸਕ ਸੱਤ ਅੱਠ ਇਕੱਠੇ ਕਰ ਲਿਆ। ਆ ਬੋਲ ਸਾਲਿਆ, ਆ ਖੜੇ ਨੇ ਪਿੱਛੇ, ਜੀਜੇ ਹੀ ਜੀਜੇ, ਜੀਜੇ ਹੀ ਜੀਜੇ। ਜਿਵੇਂ ਦੀਵਾਲੀ ਤੇ ਨਹੀਂ ਹੁਣ ਚੱਲ ਰਿਹਾ ਵੀ ਵਿਆਹਾਂ ਉਹਦੇ ਵਿੱਚ ਬਾਜ਼ਾਰ 'ਚ ਐਲਸੀਡੀਆਂ ਹੀ ਐਲਸੀਡੀਆਂ, ਤੇ ਹਰਮਨ ਦਾ ਚ ਮਹਿਕ ਦਾ ਭਰਾ ਕੂਸਾ, ਜੀਜੇ ਹੀ ਜੀਜੇ, ਦੀਵਾਲੀ ਤੇ 8-9 ਜੀਜੇ। ਉਹ ਕੂਸਿਆ, ਮਾੜੀ ਮੋਟੀ ਸ਼ਰਮ ਕਰ ਲੈ, ਉਹਨੂੰ ਰੋਕ ਲੋ। ਹਰਮਨ ਨਾਲ ਹੀ ਗਈ ਹੈ ਭਾਈ ਇਹ। ਤੇ ਹੁਣ ਹਰਮਨ ਨਾਲ ਗਈ ਹੈ ਤੇ ਹਰਮਨ ਉੱਥੇ ਮੈਨੂੰ ਜਾਣਕਾਰੀ ਮਿਲੀ ਹੈ ਵੀ ਇਹ ਉੱਥੇ ਪਾਰਲਰ 'ਚ ਲੱਗਣ ਨੂੰ, ਫਿਰ ਪਾਰਲਰ 'ਚ ਲੱਗ ਗਈ ਸ਼ਾਇਦ, ਤੇ ਹਰਮਨ ਉੱਥੇ ਕਿਸੇ ਰੈਸਟੋਰੈਂਟ 'ਚ ਕੰਮ ਕਰਦਾ। ਮਹਿਕ ਦਾ ਜਿਹੜਾ ਦਾਦਾ, ਉਹਨੇ ਵੀ ਮਹਿਕ ਕਾ ਵਰਕਾ ਪਾੜਿਆ ਹੋਇਆ ਇਹੀ ਚੱਕਰਾਂ ਕਰਕੇ, ਠੀਕ ਆ। ਇਹ ਇਕੱਲੀ ਇਹ ਘਰ 'ਚ ਮਹਿਕ ਨਹੀਂ ਇਹ ਜੀ, ਤੁਹਾਨੂੰ ਪਤਾ ਹੀ ਆ ਬਾਕੀ ਸਾਰਾ, ਸਾਨੂੰ ਹੋਰ ਵੀ ਬਹੁਤ ਡਿਟੇਲਾਂ ਆਉਂਦੀਆਂ ਨੇ। ਤਾਂ ਕਰਕੇ ਮਹਿਕ ਦੇ ਦਾਦੇ ਨੇ ਇਹਨਾਂ ਦਾ ਵਰਕਾ ਹੀ ਪਾੜਿਆ ਹੋਇਆ ਵੀ ਇਹਦਾ ਵਰਕਾ ਹੀ ਪਾੜਤਾ ਵੀ ਸਾਡਾ ਇਹਨਾਂ ਨਾਲ ਕੋਈ ਲਿੰਕ ਹੀ ਨਹੀਂ ਹੈਗਾ। ਸਕੂਲ ਟਾਈਮ ਕੋਈ ਮੁੰਡਾ ਨਹੀਂ ਛੱਡਿਆ, ਤੁਸੀਂ ਆਪ ਹਿਸਾਬ ਲਾ ਲਓ। ਮਹਿਕ ਸਰੇਆਮ ਹਰਮਨ ਕੇ ਘਰੇ ਜਾਂਦੀ ਹੁੰਦੀ ਸੀ, ਸਾਰੇ ਪਿੰਡ 'ਚ ਗੱਲ ਉੱਡ ਜਾਂਦੀ ਸੀ, ਕਹਿੰਦਾ ਵੀ ਜਿੱਦੇ ਮਹਿਕ ਆਉਂਦੀ ਸੀ ਇਹਨਾਂ ਦੇ ਘਰੇ ਵੀ ਅੱਜ ਮਹਿਕ ਆਈ ਵੀ ਆ ਹਰਮਨ ਕੇ ਘਰੇ, ਐਦਾਂ ਕੰਮ ਚੱਲਦਾ ਸੀ, ਠੀਕ ਆ। ਉਹ ਹਜੇ ਨਿਆਣਾ, ਚਲੋ ਊਂ ਕੱਦ 'ਚੋਂ ਵੱਡਾ ਹੋ ਗਿਆ ਹਰਮਨ, ਪਰ ਉੱਦਾਂ ਉਹ ਨਿਆਣਾ ਗਾ, ਠੀਕ ਆ। ਇਹ ਉਹਨੂੰ ਗੱਲਾਂ ਗੁੱਲਾਂ 'ਚ ਲਾ ਕੇ ਲੈ ਆਈ ਯਾਰ, ਤੁਹਾਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਜ਼ਮਾਨਾ ਕਿਹੋ ਜਿਹਾ, ਗੱਲਾਂ ਗੁੱਲਾਂ 'ਚ ਲਾ ਕੇ ਉਹਨੂੰ ਹੁਣ ਫੇਰ ਲੈ ਆਈ। ਹਰਮਨ ਨੂੰ ਐ ਨਹੀਂ ਸ਼ਰਮ ਆਈ ਵੀ ਜਿਹੜੀਆਂ ਰਾਹ 'ਚ ਇਹਨੇ ਘੜੱਚ ਗੁੱਲਾ ਕਰਾਇਆ ਉਹ ਤਾਂ ਦੇਖ ਲੈ ਤੂੰ, ਤੈਨੂੰ ਪਤਾ ਨਹੀਂ ਲੱਗਿਆ ਦਰਬਾਰ ਤਾਂ ਜਮਾਂ ਖੁੱਲੇ ਪਏ ਨੇ। ਹੁਣ ਤੁਸੀਂ ਦੱਸੋ ਵੀ ਇਹਦਾ ਕੀ ਕੀਤਾ ਜਾਵੇ, ਇਹੋ ਜਿਹੀ ਚੀਜ਼ ਆ। ਤੇ ਆ ਜਾਓ, ਤੁਹਾਨੂੰ ਦਿਖਾਉਣੇ ਆ ਫੋਟੋ ਵਗੈਰਾ ਵੀ। ਚਲੋ ਆ ਜਾਓ, ਅੱਗੇ ਮਿਲਦੇ ਹਾਂ।
ਹੁੰਦੀ ਸੀ ਬਰਾੜਾ ਤੈਨੂੰ ਤੇਰੇ ਬਾਈ ਬਾਈ ਵੇ, ਹਾਏ ਕਿੰਨਾ ਸੋਹਣਾ ਮੇਰੀ ਮਾਂ ਦਾ ਜਵਾਈ।
ਲੈ ਹੁੰਦੀ ਸੀ ਬਰਾੜਾ ਤੈਨੂੰ ਸੋਹਣੇ ਬਾਈ ਬਾਈ ਵੇ, ਹਾਏ ਕਿੰਨਾ ਸੋਹਣਾ ਮੇਰੀ ਮਾਂ ਦਾ ਜਵਾਈ ਵੇ। ਐ ਨਹੀਂ ਹੁੰਦੀ ਸੀ ਬਰਾੜਾ ਤੈਨੂੰ ਸੋਹਣੇ ਬਾਈ ਬਾਈ ਵੇ, ਹਾਏ ਕਿੰਨਾ ਸੋਹਣਾ ਮੇਰੀ ਮਾਂ ਦਾ ਅੱਠਵਾਂ ਨੌਵਾਂ ਜਵਾਈ ਵੇ। ਪਹਿਲਾਂ ਲਵ ਗਿੱਲ ਨਾਲ ਭੱਜ ਕੇ ਆਈ ਵੇ ਤੇ ਹੁਣ ਹਰਮਨ ਨਾਲ ਆਈ ਵੇ। ਹਰਮਨ ਨੂੰ ਵੀ ਜਮਾ ਸ਼ਰਮ ਨਾ ਆਈ ਵੇ। ਗਾਣੇ ਤਾਂ ਦੇਖ ਲੈ ਕਿਵੇਂ ਗਾਉਂਦੇ ਜਿਵੇਂ ਪਹਿਲਾ ਵਿਆਹ ਹੁੰਦਾ, ਚੂੜਾ ਚਾੜਾ ਪਾ ਕੇ ਲੈ। ਮਾਂ ਦਾ ਜਵਾਈ ਕਹਿੰਦਾ ਮੈਂ ਗਾ, ਠੀਕ ਹੈ। ਉਹ ਤਾਂ ਅਸੀਂ ਕਹਿ ਰਹੇ ਹਾਂ ਲਵ ਗਿੱਲ ਵੀ ਜਮਾਈ ਵੇ, ਠੀਕ ਹੈ, ਤੇ ਸਤਿਗੁਰ ਗਿੱਲ ਵੀ ਜਮਾਈ ਵੇ, ਇੱਕ ਹੋਰ ਜਮਾਈ ਵੇ, ਕਈ ਜਮਾਈ ਨੇ ਰਸਤੇ 'ਚ, ਠੀਕ ਹੈ ਨਾ। ਜਦੋਂ ਇਕੱਠੇ ਘਰੇ ਆ ਜਾਣ ਤਾਂ ਖੱਦਾ ਹੀ ਪੈ ਜੂ, ਬੈਠਾ ਨੂੰ ਤਾਂ ਨਹੀਂ। ਉਧਰੋਂ ਬੋਬੀ ਕੂਸਾ ਆ ਤਾਂ ਇਕੱਠੇ 9-10 ਜੀਜੇ ਆ ਗਏ, ਸਾਰੇ 100-100 ਦੇ ਕੇ ਜਾਣਗੇ।
ਜੋ ਤੁਸੀਂ ਆਪ ਹਿਸਾਬ ਲਾ ਲਓ ਵੀ ਇੰਨੇ ਬੋਬੀ ਘੂਸੇ ਦੇ ਜੀਜੇ ਨੇ ਜਿਹੜੇ ਘਰੇ ਬੈਠਣ ਨੂੰ ਥਾਂ ਨਹੀਂ ਹੈ। ਕਿੰਨਾ ਸੋਹਣਾ ਮੇਰੀ ਮਾਂ ਦਾ ਜਵਾਈ ਓਏ। ਜਵਾਈ ਵੀ ਕਹਿੰਦਾ ਮੈਂ, ਇਹ ਗਾਣਾ ਤਾਂ ਪੱਕਾ ਹੀ ਰੱਖ ਲੈ। 10 ਦਿਨਾਂ ਲਈ ਹੁਣ ਇਹਦੇ ਕੋਲੇ ਆਈ ਵੇ, ਹਾਏ ਕਿੰਨਾ ਸੋਹਣਾ ਮੇਰੀ ਮਾਂ ਦਾ ਜਵਾਈ ਵੇ। 10 ਦਿਨ ਇਹਨੇ ਹੁਣ ਫੁੱਲ ਐ, ਸੌਰੀ, 10 ਦਿਨ ਹੁਣ ਇਹਦੇ ਨਾਲ ਰੀਲਾਂ ਪਾ ਦੀ, ਹਾਏ ਸੋਹਣਾ ਜਵਾਈ, ਫਿਰ ਐਂ ਕਰਕੇ ਇਹਦੇ ਨਾਲ ਫਿਰ ਹੋਰ ਕਿਤੇ ਵਗ ਜੀ। ਹੁਣ ਇਹਦੇ ਨਾਲ ਰਹਿ ਲਈ, ਇਹਨੂੰ ਨਾ ਛੱਡਦੀ ਹੁਣ। 5 ਸਾਲਾਂ ਦਾ ਮੇਰਾ ਹਸਬੈਂਡ ਆ, ਹਸਬੈਂਡ ਵੀ ਘੂਸਾ ਸਾਲਾ।
ਵੇ
ਵੇ ਕਿਵੇਂ ਫਸ ਗਿਆ ਮੇਰੇ ਨਾਲ ਵੇ, ਲਵ ਗੁੱਲ ਦੇ ਮੈਂ ਗੂਠਾ ਦਿੱਤਾ ਤੇ ਫਿਰ ਮੈਂ ਉਹਦੇ ਦਿੱਤਾ ਸਤਿਗੁਰ ਚਹਿਲ ਦੇ ਗੂਠਾ ਦਿੱਤਾ ਵੇ। ਡੇਬ ਚਿੱਲੀ ਕਾਰ ਕਰ ਮੁਟਿਆਰ ਨਾ, ਜਦੋਂ ਤੇਰੇ ਚੱਤੜਾਂ ਤੇ ਦਿੱਤਾ ਠੇਡਾ ਇਹਨੇ ਮਾਰਨਾ।
ਤੇਰੇ ਕੋਕੇ ਵਿੱਚ ਜਿਹੜੇ ਪੰਜ ਛੇ ਮੈਥੋਂ ਮਾਰਦੇ ਤੂੰ ਗੁੱਟੀਆਂ ਗਰੇ।
ਵੇ ਗਾਣੇ ਤਾਂ ਐ ਲਾਉਂਦੀ ਆ ਚੁਣ ਚੁਣ ਕੇ ਬੇ, ਹਰਮਨਾ ਕਿੱਥੋਂ ਤੂੰ ਕਰਾ ਲਈ ਖੇ, ਗੇਟ ਸਾਰੇ ਖੁੱਲੇ ਪਏ ਆ ਬੇ, ਤੈਨੂੰ ਸ਼ਰਮ ਨਾ ਆਈ ਭੋਰਾ ਬੇ, ਅੱਠਵਾਂ ਨੌਵਾਂ ਕਰਾ ਲਿਆ ਵਿਆਹ ਬੇ, ਨਾਲੇ ਤੂੰ ਆਪਦੇ ਸਿਰ 'ਚ ਪਵਾਈ, ਨਾਲੇ ਘਰਦਿਆਂ ਦੇ ਸਿਰ 'ਚ ਪਵਾਤੀ ਖੇ। ਤੈਥੋਂ ਪਹਿਲਾਂ 8 9 ਮੁੰਡਿਆਂ ਨੂੰ ਆਈ ਇਹ। ਉਹ ਮੈਂ ਦਾ ਸਾਲਾ, ਸੌਰੀ। ਜਿਹੜੀਆਂ ਪਿੱਛੇ ਵੈਬ ਸੀਰੀਜ਼ਾਂ ਬਣਾਈਆਂ ਨੇ, ਤੂੰ ਬੈਠ ਕੇ ਤਾਂ ਦੇਖ ਕਦੇ ਵੇ। ਜਦੋਂ 10-20 ਦਿਨ ਪੂਰੇ ਹੋ ਗਏ ਬੇ, ਤੇਰੇ ਚੱਤੜਾਂ ਤੇ ਲੱਤ ਮਾਰਨੀ ਆ ਹੇ। ਜਿਹੜੀਆਂ ਹੱਥਾਂ ਪੈਰਾਂ ਵਿੱਚ ਸਾਂਪਾਂ ਪਾਈਆਂ ਨੇ, 10-20 ਦਿਨਾਂ ਨੂੰ ਵਿਕੀਆਂ ਏਲੇ। ਰੋਟੀ ਦੇਖ ਲੈ ਕਹੇ ਜੀ ਬਣਾਈ ਆ, ਜਿਵੇਂ ਸੀੜੀ 'ਚ ਪਾਉਣ ਵਾਲਾ ਨਹੀਂ ਹੁੰਦਾ ਤਵਾ, ਐ ਮਾਰ ਭਗਾ ਕੇ ਪਤਾ ਨਹੀਂ ਕਿੱਥੇ ਜਾ ਕੇ ਡਿੱਗੂਗੀ। ਇਹਨੂੰ ਕੁਛ ਨਹੀਂ ਆਉਂਦਾ, ਇਹ ਤੈਨੂੰ ਖਵਾ ਕੇ ਲਾ ਕੇ ਖਵਾਊਗੀ ਮੰਨੀਆਂ ਬੇਬੇ, ਅੱਜ ਫੇਰ ਚੌਲ ਲਿਆ ਬੀ। ਇਹ ਨਹੀਂ ਤੁਸੀਂ, ਇਹ ਨਹੀਂ ਤੈਨੂੰ ਇੱਥੇ ਪਲਾਂਟ 'ਚ ਰੱਖਦੀ, 10-12 ਦਿਨ ਹੀ ਹੈ ਪਲਾਂਟ 'ਚ।
ਦੇਖ ਸਕਦੇ ਹੋ, ਮੈਂ ਰੋਟੀ ਬਣਾਣੀ ਸੀ ਹੱਲੇ, ਮੇਰਾ ਹੱਬੀ ਮੈਗੀ ਬਣਾ ਰਿਹਾ।
ਦੇਖ ਲਓ ਗਾਇਸ, ਮੈਂ ਹਜੇ ਰੋਟੀ ਬਣਾਉਣੀ ਸੀ, ਮੇਰਾ ਹਾਬੀ। ਹਾਬੀ ਕੀ ਹੁੰਦਾ ਓਏ? ਹੈਂ, ਹਾਬੀ ਲੈ। ਉਹ ਤੈਨੂੰ ਨਹੀਂ ਇੰਗਲਿਸ਼ ਆਉਂਦੀ ਨਾ ਭੈਣ ਉਹ ਕਰਿਆ ਕਰ, ਨਾ ਬੋਲਿਆ ਕਰ ਇੰਗਲਿਸ਼, ਤੈਨੂੰ ਨਹੀਂ ਆਉਂਦੀ। ਹਾਬੀ ਕੀ ਹੁੰਦਾ?
ਬਾਲ ਕੇ ਥੋੜਾ ਜਿਹਾ ਪਾਇਓ।
ਹਾਏ, ਦੇਖ ਕੇ ਥੋੜਾ ਜਿਹਾ ਪਾਇਓ, ਹੁਣ ਤਾਂ ਸਾਰਾ ਹੀ ਪਵਾ ਲੈ। ਸੌਰੀ।
ਹੁਣ ਤਾਂ ਸਾਰੇ ਹੀ ਪਾ ਦੋ ਗੱਠੇ, ਸਾਰੇ ਹੀ ਪਾ ਦੋ ਗੱਠੇ। ਇੱਥੇ ਮੈਗੀ ਬਣ ਗਈਆਂ, ਰੋਟੀ ਨਹੀਂ ਤੈਨੂੰ ਬਣਾ ਕੇ ਦਿੰਦੀ ਏ। ਲਵ ਗਿੱਲ ਦੱਸਦਾ ਨਹੀਂ ਸੀ ਨਾ, ਕੱਚੀਆਂ ਪੱਕੀਆਂ ਰੋਟੀਆਂ ਆਈ ਕਹਿੰਦਾ ਮੋਰੀਆਂ ਵਿੱਚ ਨਿਕਲੀਆਂ ਹੋਈਆਂ। ਉਦੋਂ ਵੱਡੀ ਵੱਡੀਆਂ ਮੋਰੀਆਂ ਕੱਢੂ ਇਹ ਰੋਟੀ ਚ ਵਿੱਚ ਦੀ। ਹੱਬੀ ਹੱਬੀ ਲੈ, ਇਹਦੇ ਨਾਲ ਸਾਰੇ ਨਾ ਪਤਾ ਨਹੀਂ ਕਿਹੜੇ ਇਹ ਉਹ ਚੋਂ ਆਈ ਹੈਗੀ, ਕੀ ਹੁੰਦਾ ਉਹ, ਕਿਹੜੇ ਪਲੈਨਟ ਤੋਂ ਆਈ ਹੈ ਇਹ। ਇਹਦੀਆਂ ਸਾਰੀਆਂ ਗੱਲਾਂ ਦੇਖੀ ਲੈ, ਹੱਬੀ ਹੱਬੀ ਹੱਬੀ। ਆਹ ਗਾਇਸ, ਅਸੀਂ ਨਵੇਂ ਪਲਾਂਟ 'ਚ ਸ਼ਿਫਟ ਹੋਏ ਹਾਂ। ਭੈਣ ਦੀ ਬੜੇ ਮਾਂ ਲੈਣੀ ਲੈ, ਥਰਮਲ ਪਲਾਂਟ 'ਚ ਸ਼ਿਫਟ ਹੋਈ ਹੈ। ਉਹ ਬਠਿੰਡੇ ਵਾਲਾ ਬੰਦ ਪਿਆ, ਉਹ 'ਚ ਹੀ ਬੈਠੇ ਹੋਵਾਂਗੇ। ਮੈਨੂੰ ਬੰਦੇ ਮੈਸੇਜ ਕਰੀ ਜਾਂਦੇ, ਕਹਿੰਦੇ ਇਹ ਪਲਾਂਟ ਦਰਖਤਾਂ ਨੂੰ ਕਹਿੰਦੇ ਆ। ਉਹ ਮਹਾ ਤੁਹਾਡੀ ਇਹ ਰੇਂਜ ਤੋਂ ਬਾਹਰ ਨੇ ਗੱਲਾਂ। ਬਾਹਰਲੇ ਬੰਦਾ ਮੈਨੂੰ ਉਹ ਨਵੀ ਕਹਿੰਦਾ, ਨਵੀ ਮਿੱਤਰ ਆਪਣਾ ਬਾਹਰੇ ਕਹਿੰਦਾ, ਇਹ ਕਹਿੰਦਾ ਪਲਾਂਟ ਨੂੰ ਕਹਿ ਰਹੀ ਆ। ਉਹ ਮਖਾ ਇਹ ਪਲਾਂਟਾਂ ਪਲੂਟਾਂ ਨੂੰ ਨਹੀਂ ਕਹਿੰਦੀ ਇਹ, ਤੂੰ ਸਿੱਧਾ ਭਾਵੇਂ ਘਰ ਵਾਲਾ ਕਹਿ ਦੇ ਹੱਬੀ ਹੱਬੀ। ਮਾਂ ਦੀ ਉਹ ਦੇ ਦਿੰਦੀ ਆ ਇੰਗਲਿਸ਼ ਦੀ। ਨਵੇਂ ਪਲਾਂਟ, ਉਹ ਮੈਨੂੰ ਕਹਿੰਦਾ, ਕਹਿੰਦੇ ਪਲਾਂਟਾਂ ਨੂੰ ਕਹਿੰਦਾ। ਮਖਾ ਤੈਨੂੰ ਇਹ ਪੁੱਛ ਹੀ ਨਾ ਕੁਛ, ਇਹਦੀ ਇੰਗਲਿਸ਼ ਤਾਂ ਬਾਹਲੀ, ਮੈਨੂੰ ਗਲਤ ਬਣਾਇਆ ਜਾ ਰਿਹਾ। ਠੀਕ ਹੈ, ਹੱਬੀ ਆ ਹੱਬੀ ਆ ਹੱਬੀ।
ਸੋ ਗਾਇਸ, ਸਾਡੀ ਪਿਆਰੀ ਜੀ ਛੋਟੀ ਜੀ ਰਸੋਈ ਹੈ।
ਮੈਂ ਡਰਾ।
ਹਾਈ ਗਾਇਸ, ਸਾਡੀ ਪਿਆਰੀ ਜਿਹੀ ਰਸੋਈ ਆ। ਹਾਏ ਕੱਚੀ ਕਲੀ। ਹਾਈ ਗਾਇਸ, ਸਾਡੀ ਪਿਆਰੀ ਜਿਹੀ ਰਸੋਈ ਆ। ਮੇਰਾ ਪਹਿਲਾ ਵਿਆਹ ਗਾ, ਆਪਦੇ ਕਣੀ ਮੇਰਾ ਪਹਿਲਾ ਵਿਆਹ ਤੇ ਮੁੰਡਾ ਅੱਠਵਾਂ ਨੌਵਾਂ। ਭੈਣ ਦੀ ਬੜੇ ਮਾਰਨੀ ਦੇਖ ਲੈ ਲੈ। ਹਾਂ ਦੇਖੀ ਬੋਲਦੇ ਦੇਖੋ, ਹਾਏ ਗਾਇਸ, ਸਾਡੀ ਪਿਆਰੀ ਜਿਹੀ ਰਸੋਈ, ਕਿਊਟ ਬਣੀ ਜਾਂਦੀ ਹੈ ਗੱਲਾਂ ਗੱਲਾਂ 'ਚ। ਕਿਊਟ ਦੇ ਚੱਕਰਾਂ 'ਚ ਕਿੰਨੀ ਵਾਰੀ ਹੈ ਕਿਊਟ ਤੇ ਕਹਿੰਦੇ ਪਿਆਰੀ ਪਿਆਰੀ ਜਿਹੀ ਰਸੋਈ ਆ। ਮੈਗੀ ਬਣਾਉਂਦਾ ਬਣਾਉਂਦਾ ਰੋਟੀਆਂ ਵੀ ਤੂੰ ਬਣਾਏਗਾ, ਮੈਂ ਤੈਨੂੰ ਦੱਸਤੀ ਗੱਲ। ਉਹੀ ਧੱਕੇ ਨਾਲ ਹਾਏ ਗਾਇਸ, ਪਿਆਰੀ ਜਿਹੀ ਰਸੋਈ ਆ। ਪਿਆਰੀ ਜੀ ਪਿਆਰੀ ਨੂੰ ਭੈਣ ਦੇ ਰੜ ਵੀ ਬੜੀ ਐ ਤੂੰ ਸਾਗਵਾਨ ਦੀ ਲੱਕੜ ਲੱਗੀ ਐ। ਪਿਆਰੀ ਪਿਆਰੀ ਤਾਂ ਤੂੰ ਵੀ ਬਹੁਤ ਹੈ, ਜਿਹਨੂੰ ਮਿਲ ਜੇ ਕਰੀ ਜੱਕਾ ਚੱਲਦਾ ਹੋ ਜਾਂਦਾ। ਉਹਦੇ ਪਿੱਛੇ ਹਰਮਨ ਫਸ ਗਿਆ ਮੇਰਾ ਸਾਲਾ ਕਲਾਨੇ ਆ।
ਵੀ ਪੂਰੀ ਲਾਈਫ ਇਦਾਂ ਰੋਟੀਆਂ ਵੀ ਹਜੇ ਬਣਾਉਣੀਆਂ, ਠੀਕ ਹੈ ਨਾ?
ਏਦਾਂ ਪੂਰੀ ਲਾਈਫ ਇਦਾਂ ਹੀ ਰੋਟੀਆਂ ਬਣਾਉਣੀਆਂ, ਇਦਾਂ ਹੀ ਇਦਾਂ ਹੀ ਰੋਟੀਆਂ ਬਣਾਉਣੀਆਂ। ਸਵੇਰੇ ਵੀ ਤੁਸੀਂ ਰੋਟੀ ਬਣਾਉਣੀ। ਹਰਮਨ ਕਹਿੰਦਾ ਭੈਣ ਦੇ ਬੜੇਵਾਂ ਲੈਣੀ ਹੈ, ਬੜੇਵਾਂ ਲੈਣੀ ਹੈ, ਪੂਰੀ ਲਾਈਫ ਉਹਦੇ ਨਾਲ ਕੱਟੇਗੀ ਤਾਂ ਰੋਟੀਆਂ ਬਣਾਊ। ਮੈਂ ਤੁਹਾਨੂੰ ਦੱਸਤਾ, ਇੱਕ ਦੋ ਦਿਨ ਘਰੇ ਰੋਟੀ ਲਾਓਗੇ, ਦੂਏ ਤੀਏ ਦਿਨ ਤੁਸੀਂ ਗੁਰਦੁਆਰਾ ਲੱਭੋਗੇ ਵੀ ਰੋਟੀ ਖਾਈਏ ਉੱਥੋਂ।
ਭੱਜ ਤਾਂ ਉਹਦੇ ਨਾਲ ਆਏ ਜਿਵੇਂ SBI ਚ ਲੱਗਿਆ ਹੁੰਦਾ ਉਹ ਵੀ ਤੈਨੂੰ ਖਵਾ ਦੂਗਾ। ਪੂਰੀ ਲਾਈਫ ਕਹਿੰਦੀ ਏਦਾਂ ਹੀ, ਪੂਰੀ ਲਾਈਫ ਤੈਨੂੰ ਦੱਸਤਾ ਏਦਾਂ ਹੀ ਰੋਟੀਆਂ ਬਣਾਉਣੀ ਪੈਣਗੀਆਂ। ਹਾਂ, ਦੇਣ ਦੂਣ ਦੀ ਜ਼ਿੰਮੇਵਾਰੀ ਮੇਰੀ ਹੈ। ਪੇੜੇ ਕਰਕੇ ਆ ਦੇਖ ਸਾਲੇ ਲੁੱਚੇ ਕਿੰਨੇ ਨੇ। ਪੂਰੀ ਲਾਈਫ ਉਹਦੇ ਨਾਲ ਟਿਕੇਂਗੀ ਤਾਂ ਹੀ ਹੈ। ਆ 20 ਕੁ ਦਿਨਾਂ ਨੂੰ ਜਾ ਕੇ ਕਹਿ ਦੇਗੀ ਹੱਦ ਤੋਂ ਹੱਦ ਮਹੀਨਾ ਜਾਂ 2 ਮਹੀਨਾ, ਇਹ ਵੀ ਮੈਂ ਜ਼ਿਆਦਾ ਕਹਤੀ। ਆ 20 ਕੁ ਦਿਨਾਂ ਨੂੰ ਕਹਿ ਦੇਂਗੀ ਗਾਇਸ ਉਹ ਬੰਦਾ ਇੰਨੇ ਕੁ ਜ਼ਿਆਦੇ ਨਸ਼ੇ ਕਰਦਾ ਸੀ ਨਾ, ਮੈਨੂੰ ਪਤਾ ਮੈਂ ਉਹਦੇ ਨਾਲ ਨਹੀਂ ਕੱਟ ਸਕਦੀ ਸੀ। ਫਿਰ ਬਹਿ ਜੀ ਜਾ ਕੇ ਕਿਸੇ ਉਡਾਰੀ ਵਾਲੇ ਚੈਨਲ ਤੇ, ਉਡਾਰੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਦੁਬਾਰਾ ਪੋਡਕਾਸਟ ਦਾ ਰੈਡੀ ਕਰ ਲੈ, ਲਿਆ ਕੇ ਇਹਦੇ ਮਾਈਕ ਲਾ ਦੇ ਇੱਥੇ। ਇੱਕ ਗਲਤੀ ਮੇਰੀ, ਇੱਕ ਗਲਤੀ ਮੈਨੂੰ ਅੱਜ ਸਾਰਾ ਭੁਗਤਣਾ ਪੈ ਰਿਹਾ ਉਸ ਬੰਦੇ ਕਰਕੇ। ਕਦੇ ਵੀ ਤੁਸੀਂ ਏਦਾਂ ਦਾ ਸਟੈਪ ਚੱਕਣਾ, ਕਦੇ ਵੀ ਏਦਾਂ ਦਾ ਸਟੈਪ ਚੱਕਣਾ ਦੇਖ ਕੇ ਚੱਕੋ। 10-12 ਦਿਨ ਫੇਰ ਆਹ ਦੇ ਲਾ, ਮਹੀਨੇ ਬਾਅਦ ਫੇਰ ਆਪ ਸਟੈਪ ਚੱਕਤਾ। ਦੀ ਭੈਣ ਉਡਾਰੀ ਵਾਲਾ ਵੀ ਕਹਿੰਦਾ ਉਹ ਮਾਰ ਗਈ ਉਡਾਰੀ, ਤਾੜੀ ਮਾਰ ਕੇ ਉਡਾਤੀ, ਉਹ ਕੰਮ ਹੋ ਗਿਆ। ਆਪ ਉਡਾਰੀ ਫੇਰ ਮਾਰੇ, ਫੇਰ ਬਹਿ ਜੀ ਹੁਣ ਜਾ ਕੇ। ਗਾਇਸ ਮੇਰੀ ਦੂਜੀ ਤੀਜੀ ਗਲਤੀ ਆ, ਐਨੇ ਮੁੰਡਿਆਂ ਨੂੰ ਦੇਤੀ ਮੈਂ ਆਪਦੀ ਲਾਈਫ ਦੀ ਜ਼ਿੰਮੇਵਾਰੀ। ਇਹ ਗੱਲਾਂ 'ਚ ਕੋਈ ਤਰਕ ਨਹੀਂ ਹੈਗਾ ਜਿਹੜੀਆਂ ਗੱਲਾਂ ਤੁਸੀਂ ਆਪਣੇ ਦਿਮਾਗ ਤੇ ਲੈ ਆਉਣੇ ਹੋ ਵੀ ਕਦੇ ਵੀ ਲੁੱਚੀ ਗੱਲ ਮੈਂ ਕਰੂੰਗਾ, ਕਦੇ ਵੀ ਨਹੀਂ ਕਰ ਸਕਦਾ। ਇੰਨੇ ਮੁੰਡਿਆਂ ਨੂੰ ਦੇਤੀ ਆਪਦੀ ਲਾਈਫ ਦੀ ਜ਼ਿੰਮੇਵਾਰੀ, ਪਰ ਕਿਸੇ ਨੇ ਮੈਨੂੰ ਜਮਾ ਨਹੀਂ ਸਮਝਿਆ। 10 ਦਿਨ ਮੇਰੇ ਤੋਂ ਰੀਲਾਂ ਬਣਾਉਂਦੇ ਨੇ, ਬੇ ਬੇ 10 ਦਿਨ ਬਾਅਦ ਘਰੇ ਆ ਗਈ ਫੇਰ ਮੈਂ ਬੇ। ਰਸਮਾਂ ਰਿਵਾਜਾਂ ਦੀ ਪੂਰੀ ਪੱਕੀ ਆ, ਉਹ ਵੀ ਕੁੜੀ ਕੱਚੀ ਐ, ਹੈਂ, ਨਿਆਣੀ ਆ ਜੇ ਭਾਗੂਆ ਦੀ ਬੜੀ ਮਾਂ ਲੈਣੀ। ਓਏ ਯਾਰ ਮੈਂ ਤਾਂ ਹੈਰਾਨ ਆ ਕਿ ਭੱਜ ਕੋਸ ਵਾਲਾ ਪੱਲੇ ਤੱਲੇ ਹੋਵੇ ਭੱਜੇ ਵੀ ਬੰਦਾ ਫੇਰ। ਤੂੰ ਵੀ ਭੱਜੀ ਵੀ ਕਾਹਦੀ ਭੱਜੀ, ਇਹ ਤਾਂ ਨਾਰਮਲ ਗੱਲ ਆ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ।
ਮੈਂ ਰਾਜਾ ਤਾਂ ਨਹੀਂ ਆ ਮਰ ਜਾਣੀਏ, ਤੈਨੂੰ ਰਾਣੀ ਰੱਖੂੰਗਾ ਬਣਾ ਕੇ।
ਕਿਉਂ ਅੰਦਰ ਦੀ ਵੀਡੀਓ ਲਿਆਂਦੀ ਨਾ ਤੁਹਾਡੇ ਭਰਾ ਨੇ, ਬਸ ਯਾਰ ਤੁਹਾਨੂੰ ਪਤਾ ਹੀ ਆ, ਫੀਲਡਿੰਗ ਪਹਿਲਾਂ ਹੀ ਸੈੱਟ ਕਰੀ ਹੁੰਦੀ ਆ ਆਪਣੀ ਸਾਰੀ ਤੁਹਾਡੇ, ਕਿਉਂਕਿ ਤੁਸੀਂ ਯਾਰ ਹੁਣ ਵੀਡੀਓ ਦੇਖਣ ਕੁਛ ਤਾਂ ਤੁਹਾਨੂੰ ਚੀਜ਼ ਮਿਲੇ ਵਿੱਚ ਦੇਖਣ ਨੂੰ। ਮੈਂ ਰਾਜਾ ਤਾਂ ਨਹੀਂ ਆ ਮਰ ਜਾਣੀਏ, ਪਰ ਤੈਨੂੰ ਰਾਣੀ ਰੱਖੂੰਗਾ ਬਣਾ ਕੇ। 20 ਦਿਨਾਂ ਬਾਅਦ ਤੈਂ ਪਤਾ ਕਿਹੜਾ ਗਾਣਾ ਲਾਉਣਾ? ਮੈਂ ਰਾਜਾ ਤਾਂ ਨਹੀਂ ਆ ਮਰ ਜਾਣੀਏ, ਪਰ ਤੈਨੂੰ ਮੈਂ ਰੱਖੂੰਗਾ ਸੰਗਲੀ ਲਾ ਕੇ, ਕਿਉਂਕਿ ਇਹ ਤੇਰੇ ਕੋਲੋਂ ਵੀ ਭੱਜੂਗੀ, ਤੈਨੂੰ ਦੱਸਤੀ ਗੱਲ ਮੈਂ। ਤੂੰ ਰਾਜਿਆਂ ਵਾਲੀਆਂ ਫੀਲਿੰਗਾਂ ਨਾ ਲੈ, ਰਾਣੀ ਉਦੋਂ ਪਹਿਲਾਂ ਪਤਾ ਨਹੀਂ ਕਿਹਦੇ ਕਿਹਦੇ ਸਿੰਘਾਸਣ ਤੇ ਬਹਿ ਕੇ ਆਈ ਹੈ। ਉਦੋਂ ਪਹਿਲਾਂ ਤੈਨੂੰ ਪਤਾ ਵੀ ਇਹ ਕਿਹਦੇ ਕਿਹਦੇ ਘੋੜੇ ਤੇ ਬਹਿ ਕੇ ਆਈ ਹੈ। ਰਾਣੀ ਨਹੀਂ ਇਹ, ਰਾਣੀ ਬੰਦੇ ਖਾਣੀ, ਉਹ ਕੰਮ ਹੈ ਇਹ। ਰਾਜਾ ਜੀ ਟਾਈਮ ਨਾਲ ਘਰੇ ਵਗ ਜਾਓ, ਅਸੀਂ ਹੁਣ ਵੀ ਤੈਨੂੰ ਸਮਝਾਉਣੇ ਆ ਵੀ ਇਹਦੇ ਚੋਂ ਨਿਕਲ ਜਾ ਚੰਗਲ ਚੋਂ।
ਤੈਨੂੰ ਦੱਸੀ ਜਾਨਾ ਸੱਤੇ ਵੀਰ, ਘਰੇ ਵਗ ਜਾ, ਤੈਨੂੰ ਦੱਸਾਂ ਮੈਂ। ਰਾਣੀ ਨਹੀਂ ਹੈਗੀ ਇਹ, ਬੰਦੇ ਖਾਣੀ ਹੈ, ਬੰਦਿਆਂ ਤੋਂ ਪੈਸੇ ਖਾਣੀ। ਮੋਹ ਦੇਖ ਕਿਵੇਂ ਕਰਦੇ ਨੇ ਅਸਲ ਦੇ ਰੋਮਾਂਟਿਕ ਤਾਂ ਪੂਰੇ ਨੇ। ਹੋਣਾ ਚਾਹੀਦਾ ਹੈ ਪਹਿਲਾ ਵਿਆਹ।
ਚਪੇੜਾਂ ਲੋਕਾਂ ਦੇ ਮੂੰਹ ਤੇ ਜਿਹੜੇ ਕਹਿੰਦੇ ਸੀ ਆਪਣਾ
ਵਿਆਹ ਨਹੀਂ ਹੋਣਾ।
ਫਿਰ ਸੇ ਲਾਇਆ ਨਾ ਅੰਦਰ ਕੀ ਵੀਡੀਓ, ਆਹਾ ਧੜਾ ਭਾਈ ਜਗੇਂਦਰ ਹੈ ਪੂਰਾ। ਅੰਦਰ ਕੀ ਵੀਡੀਓ ਮਾਰਤੀ ਉਹਨਾਂ ਦੇ ਮੂੰਹ ਤੇ ਚਪੇੜ ਜਿਹੜੇ ਕਹਿੰਦੇ ਸੀ ਸਾਡਾ ਵਿਆਹ ਨਹੀਂ ਹੋਣਾ। ਨਾ ਮੈਨੂੰ ਐਂ ਦੱਸੋ, ਰਾਤ ਨੂੰ ਬਹਿ ਕੇ ਗੱਲਾਂ ਕੀ ਕਰਦੇ ਹੋ? ਜਿਵੇਂ ਹੁਣ ਸੁਹਾਗ ਰਾਤ ਆ, ਪਹਿਲੇ ਦਿਨ ਤੁਸੀਂ ਕੀ ਗੱਲਾਂ ਕਰੀਆਂ? ਸੁਹਾਗ ਰਾਤ ਤਾਂ ਚੱਲ ਤੁਸੀਂ ਪਹਿਲੇ ਹੀ ਮਨਾ ਲਏ ਕਿਉਂਕਿ ਪਿੰਡ ਆਉਣਾ ਜਾਣਾ ਸੀ। ਨਾ ਤੁਸੀਂ ਰਾਤ ਨੂੰ ਬਹਿ ਕੇ ਕੀ ਗੱਲਾਂ ਕਰਦੇ ਹੋ? ਹਰਮਨ ਤੂੰ ਇਹਨੂੰ ਐ ਪੁੱਛਦਾ ਨਾ, ਲਵ ਗਿੱਲ ਤੋਂ ਕੁਛ ਵੀ ਨਹੀਂ ਹੋਇਆ, ਸੱਚੀ ਨਹੀਂ ਕੁਛ ਹੋਇਆ? ਮੈਂ ਨਹੀਂ ਕਿੱਥੇ ਹੋਇਆ ਕੁਛ, ਉਹ ਤਾਂ ਜਨਾਨਾ ਗਾ, ਸਹੁੰ ਲੱਗੇ ਉਹ ਜਮੇ ਹੀ ਫੇਲ ਸੀਗਾ ਉਹ ਤਾਂ, ਹੋਰ ਕੀ, ਜਮੇ ਹੀ ਨਹੀਂ, ਜਮੇ ਨਹੀਂ ਦਮ ਸੀ ਤੋਤੋ ਚ। ਨਾ ਫਿਰ ਲਵ ਗਿੱਲ ਤਾਂ ਚੱਲ ਠੀਕ ਆ, ਸਤਿਗੁਰੂ ਤਾਂ ਪੈਸਿਆਂ ਲਈ ਰੱਖਿਆ ਸੀਗਾ। ਤੂੰ ਵੀ ਨਾ ਹੋਰ ਹੀ ਉੱਜੜੇ ਖੱਜਾਂ ਨਾਲ ਹੱਥ ਪਾਇਆ ਕਰ ਹਰਮਨ, ਤੈਨੂੰ ਪਤਾ ਤਾਂ ਹੈਗਾ ਪੈਸੇ ਲਈ। ਉਹ ਪਤਾ ਪੈਸੇ ਲਈ ਕਿੰਨੇ ਵਾਰ ਦੇਣੀ ਪਈ ਮੈਨੂੰ ਆ ਇੰਟਰਵਿਊ। ਇਹੋ ਜਿਹੀਆਂ ਗੱਲਾਂ ਕਰਦੇ ਹੋਗੇ ਨਾ, ਹਨਾ? ਹਰਮਨ ਕਹਿੰਦਾ ਨਾ ਮੈਨੂੰ ਐਂ ਦੱਸ, ਚੱਲ ਆਪਣੀ ਲੜਾਈ ਹੋਈ ਹੋਈ ਸੀ, ਤੂੰ ਆ ਜਿਹੜੇ ਵਿਚਾਲੇ ਇੰਨੇ ਮੁੰਡਿਆਂ 'ਚ, ਉਹ ਸਿਰਫ ਗੁੱਸੇ 'ਚ ਮੇਰਾ ਇੱਕ ਸਟੈਪ ਸੀਗਾ, ਠੀਕ ਆ, ਉਹਦੇ ਵਿੱਚ ਠੀਕ ਆ, ਪਰ ਆਖਰ ਨੂੰ ਮੈਂ ਕਿ ਨਹੀਂ ਕਹਿੰਦਾ, ਆਖਰ ਨੂੰ ਮੈਂ ਹੋਈ ਤੇਰੀ ਆ, ਦੇਖ ਲੈ ਲੈ ਪਤਾ ਕਿੰਨੀਆਂ ਮੁਸੀਬਤਾਂ ਝੱਲੀਆਂ ਨੇ, ਤੇਰੇ ਬਿਨਾਂ ਮੇਰਾ ਜਮਾਂ ਜੀ ਨਹੀਂ ਲੱਗਿਆ, ਸਹੁੰ ਲੱਗੇ ਟੱਟੀ ਬੈਠੀ ਵੀ ਰੋਈ ਜਾਂਦੀ ਸੀਗੀ ਵੀ ਯਾਰ ਪਤਾ ਨਹੀਂ ਸਾਡਾ ਕਦੋਂ ਮੇਲ ਹੋਊਗਾ। ਇਹੋ ਜਿਹੀਆਂ ਗੱਲਾਂ ਕਰਦੇ ਹੋਵੋਗੇ। ਲੈ ਮਾਰਤੀ ਉਹਨਾਂ ਦੇ ਮੂੰਹ ਤੇ ਚਪੇੜ ਜਿਹੜੇ ਕਹਿੰਦੇ ਸੀ ਤੁਹਾਡਾ ਵਿਆਹ ਨਹੀਂ ਹੋਣਾ। ਜੇ 2 ਮਹੀਨੇ ਤੇਰੇ ਕੋਲ ਇਹ ਕੱਟ ਗਈ ਨਾ, ਤੂੰ ਸਾਡੇ ਮੂੰਹ ਤੇ ਮਾਰ ਲਈ ਚਪੇੜਾਂ, ਸਾਡੇ ਮੂੰਹ ਤੇ ਮਾਰ ਲਈ ਚਪੇੜਾਂ। 2 ਮਹੀਨੇ ਤੇਰੇ ਕੋਲ ਰਹਿ ਗਈ, ਸਾਲਿਆਂ ਨੇ ਮਾਰਤੀ ਚਪੇੜ। ਮਾ ਟੱਟੂ ਦੀ ਚਪੇੜ ਆ ਇਹ, ਲਾਊ ਤੈਨੂੰ ਖੂੰਜੇ ਇਹ, ਤੂੰ ਖੜ ਸਹੀ। ਚਪੇੜ ਮਾਰਤੀ ਮੂੰਹ ਤੇ। ਕਿਹਾ ਸੀ ਨਾ ਤੁਹਾਨੂੰ ਅਗਲੀ ਵੀਡੀਓ 'ਚ ਸਮਾਨ ਪੇਸ਼ ਕਰ ਦਾਂਗੇ। ਆਹ ਦੇਖ ਲਓ, ਹਰਮਨ ਹੈ ਭਾਈ, ਹਰਮਨ ਗਈ ਹੈ, ਠੀਕ ਹੈ। ਤੇ ਹੁਣ ਇਹ ਬਲੌਗ ਵਲੌਗ ਪਾਊਗੀ ਤਾਂ ਰੈਡੀ ਰਹੋ। ਤੇ ਮੈਂ ਤਾਂ ਭਾਈ ਇਹੀ ਸਲਾਹ ਦਿੰਦਾ ਹਰਮਨ ਨੂੰ ਵੀ ਘਰੇ ਵਗ ਜਾ, ਬਹੁਤ ਵਧੀਆ ਰਹੇਗਾ, ਠੀਕ ਹੈ। ਇਹਦੇ ਚੰਗਲਾਂ 'ਚ ਨਾ ਫਸ, ਤੇਰਾ ਵਧੀਆ ਤੇਰਾ ਵਿਆਹ ਹੋ ਜੂ, ਠੀਕ ਆ, ਆਪਦਾ ਘਰੇ ਵਗ ਜਾ, ਵਧੀਆ ਰਹੂਗਾ। ਇਹਨੂੰ ਤਾਂ ਅਸੀਂ ਕਹਿ ਨਹੀਂ ਸਕਦੇ ਘਰੇ, ਇਹ ਤਾਂ ਇਹਦਾ ਤਾਂ ਕੰਮ ਆ ਬਸ, ਇਹ ਤਾਂ ਤੇਰੇ ਨਾਲ ਆ ਗਈ, ਤੇਰੇ ਤੋਂ ਗਾਂਹ ਹੋਰ ਜਹਾਜ਼ ਚੜ੍ਹ ਜਾਣਾ।
ਪੁੱਛ ਹੀ ਨਾ ਕੁਛ, ਉਹਦੇ ਨਾਲ ਲੱਗ ਜੂਗੀ। ਹਾਏ ਕਿੰਨਾ ਸੋਹਣਾ ਮੇਰੀ ਮਾਂ ਦਾ ਜਵਾਈ ਵੇ, ਹੁਣ ਮੈਂ ਦੇਖੋ ਚੰਡੀਗੜ੍ਹੋਂ ਭੱਜ ਕੇ ਮੋਹਾਲੀ ਮੈਂ ਆਈ ਵੇ। ਜਿਵੇਂ ਤੁਸੀਂ ਭੱਜ ਕੇ ਆਏ ਹੋ ਨਾ, ਇਹ ਜ਼ਿੰਦਗੀ ਕੋਈ ਸੌਖੀ ਨਹੀਂ ਹੈਗੀ। ਜਾਂ ਤਾਂ ਤੁਹਾਡੇ ਕੋਲ ਪੈਸੇ ਹੋਣ ਵੀ ਤੁਸੀਂ ਤਕੜੇ ਹੋਵੋ, ਵੀ ਤੁਸੀਂ ਕੋਈ ਤੁਹਾਡਾ ਆਪਦਾ ਘਰ-ਬਾਰ ਹੋਵੇ, ਤੁਸੀਂ ਕਰੋਗੇ ਕੀ? ਦੋਨੇ ਜਾਣੇ ਤਾਂ ਨਿਆਣੇ ਹੋ। ਹਰਮਨ ਤੂੰ ਇਕੱਲਾ ਨਿਆਣਾ, ਉਹ ਨਹੀਂ ਨਿਆਣੀ ਹੈਗੀ। <laughs> ਉਹ ਤਾਂ ਉਹਨੇ ਤਾਂ ਬੰਦੇ ਨਹੀਂ ਦੇਖੇ ਹਰਮਨ ਦੁਨੀਆ ਤੇ ਜਿੰਨੇ ਉਹ ਦੇਖ ਆਈ ਉਹ। ਹਾਂ, ਤੇ ਇਸ ਕਰਕੇ ਨਾ ਇਹ ਤੋਂ ਤੂੰ ਬਚ, ਆਪਦਾ ਘਰੇ ਵਗ ਜਾ, ਠੀਕ ਹੈ। ਇਹਦਾ ਕੋਈ ਦੀਰ ਮਾਰ ਨਹੀਂ, ਇਹ ਤਾਂ ਜਦੋਂ ਤੇਰੇ ਨਾਲ ਨਿਬੜ ਗਿਆ ਦੇਖੀ ਤੂੰ ਠਾਹ ਬਲੌਗ ਬਲੌਗ ਮੂਵ ਔਨ ਕੈਸੇ ਕੀਆ, ਹਰਮਨ ਕੋ ਕੈਸੇ ਛੋੜਾ, ਮੁਝੇ ਪਤਾ ਤਾਂ ਵਹਾਂ ਤੰਗੀ ਹੈ। ਮਾਂ ਨਾਲ ਤਾਂ ਇਹ ਗੱਲ ਕਰਦੀ ਹੋਣੀ ਹੈ, ਮੈਨੂੰ ਪਤਾ। ਐਤਕੀ ਵੀ ਇਹ ਭੱਜ ਕੇ ਹੀ ਆਏ ਨੇ। ਆਉਣ ਸਾਰ ਚੂੜਾ ਚਾੜ੍ਹ ਲੈ, ਮੈਂ ਉਹਦੀ ਰਾਹ ਚ ਆਉਂਦੀ ਆਉਂਦੀ ਹੋਰ ਕੋਈ ਭੁੱਲੇ ਚੀਜ਼ ਨਾ ਭੁੱਲੇ, ਆਪਦੇ ਕੱਪੜੇ ਕੁੱਪੜੇ ਭੁੱਲੇ, ਚੂੜਾ ਜ਼ਰੂਰ ਲੈ ਲੈ, ਲੈ ਚੂੜਾ ਤਾਂ ਲੈ ਲੈਂਦੇ ਬਾਵਲਾ। ਬਹੁਤ ਯਾਰ ਕੀ ਕਹਾਂ ਯਾਰ ਇਹਨੂੰ ਮੈਂ, ਹੱਥ ਖੜੇ ਉਹਦੀ ਆ, ਹੱਥ ਖੜੇ ਨੇ। ਤੁਸੀਂ ਦੇਖੀ ਚੱਲੋ ਹਜੇ ਤੱਕ ਕੀ, ਹਜੇ ਤਾਂ ਇਹ ਤਾਂ ਹਜੇ 10% ਸਮਾਨ ਆ। ਹਾਂਜੀ, ਕਿੱਦਾਂ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਆ ਕਰੋ, ਠੀਕ ਹੈ। ਹੋਰ ਵੀ ਸਮਾਨ ਬਹੁਤ ਜ਼ਿਆਦਾ ਪਿਆ, ਜੇ ਤੁਸੀਂ ਉਹ ਵੀ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਤਾ ਹੀ ਹੈ, ਕਮੈਂਟਾਂ ਦੀ ਝੜੀ ਲਾ ਦਿਆ ਕਰੋ, ਬਸ 1000 ਕਮੈਂਟ ਕਰ ਦਿਆ ਕਰੋ, ਇੰਨੇ ਤੇ ਬੰਦਾ ਖੁਸ਼ ਹੋ ਜਾਂਦਾ। 5-4 ਹਜ਼ਾਰ ਲਾਇਕ ਹੋ ਜਾ ਕਰੇ, ਬਹੁਤ ਹੈ, ਠੀਕ ਹੈ। ਸਾਡੇ ਵੱਲੋਂ ਤੁਹਾਨੂੰ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਅਸੀਂ ਤਾਂ ਆਖਰ ਤੇ ਵੀ ਇਹ ਸਲਾਹ ਦਿੰਨੇ ਆ ਵੀ ਹਰਮਨ ਆਪਦੇ ਘਰੇ ਵਗ ਜਾ, ਠੀਕ ਹੈ, ਇਹ ਤੈਨੂੰ ਖਾ ਜੂਗੀ, ਠੀਕ ਹੈ। ਹਾਏ ਕਿੰਨਾ ਸੋਹਣਾ ਮੇਰੀ ਮਾਂ ਦਾ ਜਵਾਈ ਵੇ, ਠੀਕ ਹੈ। ਤੇ ਇਹਦੇ ਲਈ ਜਮਾਈ ਬਹੁਤ ਬਥੇਰੇ ਨੇ, ਠੀਕ ਹੈ। ਮਾਂ ਇਹਦੀ ਗੜਬੀ ਹੱਥਾਂ 'ਚ ਹੀ ਰੱਖਦੀ ਹੈ ਵੀ ਕਦੋਂ ਮੇਰੀ ਕੁੜੀ ਨਵਾਂ ਮੁੰਡਾ ਲੈ ਕੇ ਆਊ ਤੇ ਮੈਂ ਪਾਣੀ ਵਾਰਾਂ, ਠੀਕ ਹੈ। ਤੇ ਬੌਬੀ ਤਾਂ ਘੂਸਿਆਂ ਦਾ ਘੂਸਾ, ਸਿਰੇ ਦਾ ਘੂਸਾ ਉਹ ਹੈਗਾ ਹੀ ਹੈ। ਤੇ ਚਲੋ ਅੱਜ ਦੀ ਵੀਡੀਓ ਇੰਨੀ, ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਤੇ ਘੈਂਟ ਲੱਗੀ ਹੋਵੇਗੀ। ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੇ okay, bye bye, like comment share ਜ਼ਰੂਰ ਕਰਿਓ। ਬੱਲੇ ਵੀ ਹੁਣ ਜਾਗੋ।